ਹਾਂਜੀ, ਅਸੀਂ ਆਏ ਦਿਨ ਸਰਕਾਰਾਂ ਅੱਗੇ ਨਵੀਆਂ ਤੋਂ ਨਵੀਆਂ ਮੰਗਾਂ ਰੱਖਦੇ ਹਾਂ, ਪਰ ਸਹੀ ਸਾਡੀਆਂ ਮੰਗਾਂ ਕੀ ਨੇ, ਇਹਨਾਂ ਵੱਲ ਅਸੀਂ ਕਦੇ ਵੀ ਗੌਰ ਨਹੀਂ ਕੀਤੀ। ਸਹੀ ਸਾਨੂੰ ਐਜੂਕੇਸ਼ਨ ਫਰੀ ਚਾਹੀਦੀ ਹੈ ਅਤੇ ਸਾਨੂੰ ਸਿਹਤ ਸਹੂਲਤਾਂ ਫਰੀ ਚਾਹੀਦੀਆਂ। ਪਿਛਲੇ ਦਿਨਾਂ ਦੇ ਵਿੱਚ ਵੇਖਿਆ ਹੋਵੇਗਾ ਕਿ ਇੱਕ ਬੱਚੀ ਨੂੰ ਜਿਹੜਾ 18 ਕਰੋੜ ਦਾ ਇੰਜੈਕਸ਼ਨ ਲੱਗਣਾ ਸੀ, ਜਿਹਦੇ ਨਾਲ ਬੱਚੀ ਜਿਹੜੀ ਵਧੀਆ ਤੰਦਰੁਸਤ ਹੋ ਸਕਦੀ ਸੀ, ਕਿਉਂਕਿ ਉਹਦਾ ਇਮਿਊਨਿਟੀ ਲੈਵਲ ਆ ਜਿਹੜਾ ਉਹ ਵੀਕ ਹੁੰਦਾ ਜਾ ਰਿਹਾ ਸੀ। ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦਾ ਬੱਚਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਜਿਹੜਾ ਪਾਇਆ ਜਾਣ ਲੱਗਾ। ਹੁਣ ਇੱਕ ਬੱਚੇ ਦਾ ਹੋਰ ਜਿਹੜਾ ਪੀਜੀਆਈ ਕਹਾਵਤਾਂ ਦੇ ਸਟਾਫ ਜਿਨ੍ਹਾਂ ਵੱਲੋਂ ਧਰਨਾ ਲਾਇਆ ਹੋਇਆ, ਉੱਥੇ ਇੱਕ ਲੜਕੀ ਆ, ਉਹਦਾ ਬੱਚਾ ਜਿਹੜਾ ਇਸ ਬਿਮਾਰੀ ਦਾ ਸ਼ਿਕਾਰ ਹੋ ਗਿਆ, ਜਿਹਦੀ ਵੀਡੀਓ ਲੱਖਾ ਸਿਧਾਣਾ ਵੀਰ ਨੇ ਵੀ ਪਾਈ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਅੱਜ ਉਹਨਾਂ ਨੂੰ ਵੀ 18 ਕਰੋੜ ਚਾਹੀਦਾ ਤੇ 18 ਕਰੋੜ ਆਊਗਾ ਕਿੱਥੋਂ? ਜੇਕਰ ਸਾਡੀਆਂ ਸਰਕਾਰਾਂ ਕੁਛ ਦੇਣਾ ਚਾਹੁੰਦੀਆਂ ਨੇ ਤਾਂ ਜਨਤਾ ਨੂੰ ਸਿਹਤ ਸਹੂਲਤਾਂ ਜਿਹੜੀਆਂ ਉਹ ਫਰੀ 'ਚ ਦਿੱਤੀਆਂ ਜਾਣ, ਜਿਹੜੇ ਇਹ ਇੰਜੈਕਸ਼ਨ ਇੰਨੇ ਕੋਸਟਲੀ ਆ, ਇਹਨਾਂ ਦੇ ਵਾਜਬ ਰੇਟ ਕੀਤੇ ਜਾਣ। ਸੋ ਅੱਜ ਕੱਲ੍ਹ ਅਸੀਂ ਟਰੈਂਡ ਚਲਾ ਲਿਆ ਜੀ, ਸਾਨੂੰ ਪੈਨਸ਼ਨ ਦੇ ਦਿਓ ਜੀ, ਸਾਡੀ ਬਿਜਲੀ ਫਰੀ ਕਰ ਦਿਓ ਜੀ, ਸਾਨੂੰ ਆਟਾ ਦਾਲ ਸਕੀਮ ਦੇ ਦਿਓ। ਨਹੀਂ ਭਰਾਵੋ, ਜੇਕਰ ਤੁਸੀਂ ਤੰਦਰੁਸਤ ਹੀ ਨਾ ਹੋਵੋਗੇ, ਤੁਸੀਂ ਖਾਓਗੇ ਕੀ, ਪੀਓਗੇ ਕੀ, ਕਰੋਗੇ ਕੀ? ਬੱਸ ਦਾ ਸਫ਼ਰ ਸਾਨੂੰ ਫਰੀ ਚਾਹੀਦਾ। ਜੇ ਤੰਦਰੁਸਤ ਹੋਵੋਗੇ ਤਾਂ ਬੱਸ 'ਤੇ ਚੜ੍ਹ ਸਕੋਗੇ, ਨਹੀਂ ਤਾਂ ਨਹੀਂ। ਸੋ ਇਸ ਲਈ ਸਰਕਾਰ ਅੱਗੇ ਜਿਹੜੀ ਮੰਗ ਆ, ਉਹ ਮੰਗ ਇਹ ਰੱਖੋ ਕਿ ਸਾਨੂੰ ਜਿਹੜੀਆਂ ਸਿਹਤ ਸਹੂਲਤਾਂ ਅਤੇ ਸਾਨੂੰ ਜਿਹੜੀ ਐਜੂਕੇਸ਼ਨ ਆ ਉਹ ਫਰੀ ਦਿੱਤੀ ਜਾਵੇ। ਜਦੋਂ ਤੁਸੀਂ ਇਹ ਦੋ ਚੀਜ਼ਾਂ ਮੰਗ ਲਈਆਂ, ਪੰਜਾਬ ਆ ਜਿਹੜਾ ਇਹ ਉੱਨਤੀ ਦੀਆਂ ਰਾਹਾਂ 'ਤੇ ਹੋਊਗਾ। ਜਿਹੜੇ ਪੰਜਾਬ ਦੇ ਲੋਕ ਅੱਜ ਬਾਹਰ ਵੱਲ ਨੂੰ ਦੌੜ ਲਾ ਰਹੇ ਆ, ਉਹ ਪੰਜਾਬ ਦੇ ਵਿੱਚ ਰਹਿਣਗੇ। ਆਪਦੇ ਬੱਚਿਆਂ ਨੂੰ ਡਾਕਟਰ, ਇੰਜੀਨੀਅਰ ਬਣਾਉਣਾ ਸਿੱਖੋ, ਆਪਦੇ ਬੱਚਿਆਂ ਨੂੰ ਟੀਚਰ ਬਣਾਓ, ਬੱਚੇ ਅਗਾਂਹ ਜਾ ਕੇ ਸਿੱਖਿਆ ਦੇਣ ਵੱਧ ਤੋਂ ਵੱਧ।